ਇਹ ਸੰਗਤ ਕਿਹੜੀ ਜਗ੍ਹਾ ਤੋਂ ਸਰ?
ਇਹ ਸਾਰੇ ਪਿੰਡਾਂ ਤੋਂ।
ਇਹ ਜਥੇਬੰਦੀ ਖੋਸਾ ਦੇ ਆ ਤੇ ਬਾਕੀ ਪਿੰਡ ਵੱਖਰੇ ਵੱਖਰੇ ਆ ਜੀ।
ਇਹ ਪੂਰਾ ਨਾਂ ਕੀ ਹੈ ਖੋਸਾ ਜਥੇਬੰਦੀ ਦਾ?
ਭਾਰਤੀ ਕਿਸਾਨ ਯੂਨੀਅਨ ਖੋਸਾ।
ਭਾਰਤੀ ਕਿਸਾਨ ਯੂਨੀਅਨ ਖੋਸਾ। ਉਹ ਕਈ ਵਾਰੀ ਇੱਦਾਂ ਬੋਲਦੇ ਨਾ ਵੀ ਸਿੱਧੂ ਉੱਪਰ ਖੋਸਾ।
ਸੂਬਾ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ।
ਓਕੇ, ਤੁਹਾਡਾ ਸ਼ੁਭ ਨਾਂ ਕੀ ਹੈ ਸਰ?
ਬਲਜੀਤ ਸਿੰਘ ਸ਼ੇਰਗੜ੍ਹ, ਜ਼ਿਲ੍ਹਾ ਪ੍ਰਧਾਨ ਪਟਿਆਲਾ।
ਓਕੇ, ਪਟਿਆਲੇ ਤੋਂ ਤੁਸੀਂ?
ਹਾਂਜੀ, ਇੱਥੇ ਨੇੜੇ ਹੀ।
ਇਹ 26 ਜਨਵਰੀ ਨੂੰ ਤੁਸੀਂ ਉੱਥੇ ਕਰਿਆ ਸੀ ਟਰੈਕਟਰ ਮਾਰਚ?
ਹਾਂਜੀ, ਹਾਂਜੀ।
ਕਿਹੜੀ ਜਗ੍ਹਾ ਕਰਿਆ ਸੀ?
ਆਹ ਟੋਲ ਪਲਾਜ਼ਾ ਪੈਂਦਾ।
ਮਤਲਬ ਪ੍ਰੋਪਰ ਪਟਿਆਲੇ ਨਹੀਂ?
ਨਹੀਂ, ਨਹੀਂ।
ਇਹ ਪਟਿਆਲਾ ਜ਼ਿਲ੍ਹਾ ਆ ਗਿਆ ਨਾ ਸਾਡਾ, ਇਕਾਈਆਂ ਵੰਡੀਆਂ ਹੀ।
ਨਹੀਂ, ਮੈਂ ਕਿਹਾ ਉੱਥੇ ਜ਼ਿਆਦਾ ਵੱਡਾ ਇਕੱਠ ਕਰਨ ਦਾ ਸੀਗਾ ਨਾ ਪ੍ਰੋਗਰਾਮ ਪਟਿਆਲੇ, ਕਿਉਂਕਿ ਮੈਂ ਪਟਿਆਲੇ ਗਿਆ ਸੀ, ਉਦੋਂ ਕਵਰੇਜ ਕੀਤੀ ਸੀ, ਮੈਂ ਤਾਂ ਪੁੱਛ ਰਿਹਾ। ਅੱਛਾ, ਤੁਸੀਂ ਇੱਥੇ ਲੋਕਲ ਕੀਤਾ। Okay, okay, okay.
ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਹੈ ਤਾਂ ਪਟਿਆਲੇ ਤੋਂ ਹੀ, ਅਜੈਬ ਸਿੰਘ ਟਿਵਾਣਾ ਮੇਰਾ ਨਾਂ ਹੈ। YouTube channel ਹੈਗਾ VOICE OF EAST PUNJAB। ਮੈਂ ਪੰਜਾਬੀ ਔਰ ਇੰਗਲਿਸ਼ ਦੋਨਾਂ 'ਚ ਕਵਰ ਕਰਦਾ। 4 ਵਾਲਾ ਵੀ ਕੀਤਾ ਸੀ, 4 ਦੀ ਮਹਾਂ ਪੰਚਾਇਤ ਹੋਈ ਸੀ। ਉਸ ਤੋਂ ਬਾਅਦ 7 ਤੋਂ ਲੈ ਕੇ ਮੈਂ 24 ਤੱਕ ਲਗਾਤਾਰ ਕਵਰੇਜ ਕੀਤੀ ਹੈ, ਪ੍ਰੈਸ ਕਾਨਫਰੰਸਾਂ ਵੀ ਤੇ ਦੂਸਰਾ ਵੀ।
ਹੋਰ ਚਾਹ ਪੀ ਲਓ, ਆ ਜਾਓ।
ਨਹੀਂ ਬਸ ਸਰ, ਦਰਸ਼ਨ ਹੋ ਗਏ ਤੁਹਾਡੇ, ਸ਼ੁਕਰੀਆ।